ਇਹ ਤਸਵੀਰਾਂ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ 'ਚ ਸਥਿਤ ਹਰਕ੍ਰਿਸ਼ਨ ਨਗਰ ਦੀਆਂ ਨੇ, ਜਿੱਥੇ ਬੀਤੀ ਰਾਤ ਇਸ ਨਗਰ ਦੇ ਇੱਕ ਘਰ ਦੇ ਵਿੱਚ ਅਜਿਹੀ ਅਜੀਬ ਸ਼ੈ ਰਾਤੋਂ ਰਾਤ ਖੜੀ ਹੋ ਗਈ ਕਿ ਜਿਸ ਨੂੰ ਦੇਖ ਲੋਕ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ ਤੇ ਉਸ ਦੇ ਦ੍ਰਿਸ਼ ਦੇਖ ਲੋਕਾਂ ਨੇ ਆਪਣੇ ਦਿਲ ਘੁੱਟ ਕੇ ਫੜ ਲਏ, ਜਿਸ ਤੋਂ ਬਾਅਦ ਡਰਿਆ ਡਰਿਆ ਮਹਿਸੂਸ ਵੀ ਕਰਨ ਲੱਗੇ। ਜਿਸ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਮੀਡੀਆ ਵਾਲੇ ਭਾਈ ਵੀ ਆਪਣੇ ਕੈਮਰੇ ਲੈ ਕੇ ਮੌਕੇ ਤੇ ਪਹੁੰਚ ਗਏ। ਅੱਗੇ ਫਿਰ ਜੋ ਨਗਰ ਵਾਸੀਆਂ ਨੇ ਮੀਡੀਆ ਨੂੰ ਦੱਸਿਆ, ਉਹ ਸੁਣ ਕੇ ਤੁਸੀਂ ਵੀ ਆਪਣੇ ਦਿਲ ਫੜ ਕੇ ਬੈਠ ਸਕਦੇ ਹੋ।
ਮੇਰਾ ਨਾਮ ਪ੍ਰਿੰਸੀਪਲ ਹੈ। ਇਹ ਹਰਕਿਸ਼ਨ ਨਗਰ ਮਾ- ਦਾ ਮਾਮਲਾ, ਸ਼ਿਮਲਾਪੁਰੀ ਹਰਕਿਸ਼ਨ ਨਗਰ ਦਾ। ਇੱਥੇ ਇੱਕ ਟਾਵਰ ਨੂੰ ਲੱਗਣ ਲੈ ਕੇ ਨੂੰ ਲੈ ਕੇ ਮਹੱਲੇ ਵਾਲਿਆਂ ਦਾ ਵਿਰੋਧ ਸੀ। ਕਾਫੀ ਸਮੇਂ ਤੋਂ ਇਸ ਗੱਲ ਲਈ ਜਦੋਜਹਿਦ ਚੱਲ ਰਹੀ ਆ ਕਿ ਇਹ ਟਾਵਰ ਨਾ ਲਾਇਆ ਜਾਵੇ। ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਸ ਗੱਲ ਦੇ ਵਿਰੋਧ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਵੀ ਔਰ ਸੰਬੰਧਿਤ ਅਧਿਕਾਰੀਆਂ ਨੂੰ। ਸੋ ਉਹਦੇ ਨਾਲ ਲੱਗਦੇ ਲੱਗਦੇ ਇਹਨਾਂ ਦੇ ਇੱਕ ਟਾਵਰ, ਜਦੋਂ ਉਹ ਇਸ ਗੱਲ ਦੀ ਇਹਨਾਂ ਨੇ ਕਾਰਵਾਈ ਕੀਤੀ ਤਾਂ ਉਹ ਆ ਕੇ ਉਹ ਸੀਲ ਲਗਾ ਕੇ, ਜਿਹਦੀਆਂ ਕਿ ਆਹ ਦੇਖੋ ਦੋਨੇ ਫੋਟੋਆਂ ਨੇ। ਪਹਿਲਾਂ ਇਹਨਾਂ ਦੀ ਆਹ ਦੇਖੋ ਤੁਸੀਂ, ਇਦਾਂ ਚੱਲਦਾ ਸੀਗਾ, ਇਹਨੂੰ ਲੌਕ ਲੱਗਾ ਸੀ। ਆਫਟਰ then ਇਹਦੇ ਬਾਅਦ ਜਦੋਂ ਹੋਈ ਕਾਰਵਾਈ ਤਾਂ ਆਹ ਸੀਲਾਂ ਲੱਗ ਗਈਆਂ ਦੇਖੋ।
ਕਾਰਪੋਰੇਸ਼ਨ ਵੱਲੋਂ।
ਠੀਕ ਹੈ ਜੀ, ਕਾਰਪੋਰੇਸ਼ਨ ਵੱਲੋਂ ਲੱਗ ਗਈਆਂ। ਹੁਣ ਪਰਸੋਂ ਰਾਤੀ ਸ਼ੁੱਕਰਵਾਰ ਇਹਨਾਂ ਨੇ ਜਿਹੜਾ ਟਾਵਰ ਸੀ ਉਹ ਪਹਿਲਾਂ ਫੁੱਲੀ ਰੀ ਉਹਨੂੰ ਕਰਤਾ, ਮਤਲਬ ਬਿਲਕੁਲ ਹੀ ਖੋਲ ਲਿਆ ਸੀ ਤੇ ਉਹ ਲਾਤਾ ਜੜ ਤੋਂ। ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਦੇਖਿਆ, ਬਾਰਾਂ ਕੁ ਵਜੇ ਤੱਕ ਤਾਂ ਨਾਰਮਲ ਸੀ ਸਾਰਾ ਕੁਝ, ਸਾਰੇ ਜਾਗਦੇ ਹੀ ਸੀ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਇੱਕੋ ਦਮ ਟਾਵਰ ਵੀ ਲੱਗਿਆ ਹੋਇਆ ਸੀ ਔਰ ਜਿਹੜੀ ਉਹਨਾਂ ਦੀ ਸਿਗਨਲ ਬਲਿੰਕ ਕਰਦਾ ਹੁੰਦਾ ਉਹ ਵੀ ਕਰ ਰਿਹਾ ਸੀ। ਟਾਵਰ ਰੋਜ਼ ਮਤਲਬ ਨਿਰੰਤਰ ਚੱਲ ਰਿਹਾ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਰੋਕ ਨਹੀਂ, ਉਹ ਸਾਰੇ ਤਰ੍ਹਾਂ ਚੱਲ ਰਿਹਾ। ਹੁਣ ਉਹਨਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਘਰੇ ਟਾਵਰ ਲੱਗਿਆ, ਉਹ ਕਹਿੰਦੇ ਆ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਕੰਪਨੀ ਨੂੰ। ਗੱਲ ਆ ਵੀ ਮੈਂ ਗੱਲ ਤਾਂ ਇਹ ਆ ਵੀ ਇੱਕ ਗੱਲ ਕਰਕੇ ਸਾਰਾ ਮਹੱਲਾ ਜੇ ਪਰੇਸ਼ਾਨ ਹੋ ਰਿਹਾ ਤਾਂ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ। ਕਈ ਲੋਕਾਂ ਨੂੰ ਇੱਥੇ ਮਤਲਬ ਨੇੜੇ ਦੇ ਜਿਹੜੇ ਅ, ਬਿਲਕੁਲ ਨਾਲ ਲੱਗਦੇ ਘਰ ਆ, ਉਹਨਾਂ 'ਚ ਮਰੀਜ਼ ਨੇ, ਬਜ਼ੁਰਗ ਨੇ, ਜਿਨ੍ਹਾਂ ਨੂੰ ਕਿ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਆ, ਔਰ ਦਿੱਕਤ ਫੀਲ ਕਰ ਰਹੇ ਆ। ਆ ਬਿਲਕੁਲ ਨਾਲ ਦੇ ਘਰ ਦੇ ਵਿੱਚ ਆ ਭਾਈ ਸਾਹਿਬ ਰਹਿੰਦੇ, ਉਹਨਾਂ ਦੇ ਸਟੰਟ ਪਏ ਹੋਏ ਨੇ, ਉਹਨਾਂ ਨੂੰ ਕਾਫੀ ਦਿਨਾਂ ਤੋਂ ਦਿੱਕਤ ਆ ਰਹੀ ਹੈ, ਘਰਾਂ 'ਚ ਕਰੰਟ ਆ ਰਿਹਾ।
ਤੁਹਾਨੂੰ ਲੈਟਰ ਇੱਕ ਦਿਖਾ ਰਹੇ ਸੀ।
ਹੁਣ ਇਹ ਸਾਨੂੰ ਲਾਈਟ- ਲੈਟਰ ਇਸ ਗੱਲ ਦੀ ਦਿਖਾ ਰਿਹਾ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਵੀ ਸਾਡੇ ਵੱਲੋਂ ਜਿਹੜਾ ਟਾਵਰ ਆ ਅਸੀਂ ਬੰਦ ਆ, ਅਸੀਂ ਚਲਾਨ ਨਹੀਂ ਦੇ ਰਹੇ, ਵੀ ਅਸੀਂ ਜਿਹੜੇ ਪੈਸੇ ਲਏ ਆ ਜਦ ਤੱਕ ਉਹਨਾਂ ਦੀ ਭਰਪਾਈ ਨਹੀਂ ਹੁੰਦੀ ਕੰਪਨੀ ਉਹ ਜਿਹੜਾ ਟਾਵਰ ਆ ਉਹ ਸਾਡਾ ਨਹੀਂ ਲਾ ਰਹੇ। ਹੁਣ ਇਸ ਗੱਲ ਦਾ ਦੇਖੋ ਖਮਿਆਜਾ ਮਹੱਲੇ ਵਾਲੇ ਤਾਂ ਨਹੀਂ ਭੁਗਤ ਸਕਦੇ। ਮਸਲਾ ਇਹ ਆ ਵੀ ਇੱਕ ਗੱਲ ਕਰਕੇ ਦੇਖੋ ਜੇ ਸਾਰਿਆਂ ਨੂੰ ਇੱਕ ਚੀਜ਼ ਤੋਂ ਪ੍ਰੋਬਲਮ ਆਪਾਂ ਕਰੀਏ ਹੀ ਕਿਉਂ? ਉਹ ਜਦ ਮਹੱਲੇ 'ਚ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਆ ਵੀ ਇਹ ਟਾਵਰ ਨਹੀਂ ਚੱਲਣਾ ਚਾਹੀਦਾ ਤਾਂ ਫਿਰ ਇਹ ਚੱਲ ਕਿਉਂ ਰਿਹਾ ਹੈਗਾ?
ਤੁਹਾਡਾ ਅਗਲਾ ਐਕਸ਼ਨ ਪਲਾਨ ਕੀ? ਉਹ ਤਾਂ ਕਹਿੰਦੇ ਆ ਕਿ ਸਾਡੀ ਜਿਹੜੀ ਭਰਪਾਈ ਨਹੀਂ ਹੁੰਦੀ, ਤਿੰਨ ਸਾਲ ਦਾ ਐਗਰੀਮੈਂਟ ਹੈ।
ਭਾਜੀ, ਤਿੰਨ ਸਾਲ ਦਾ ਐਗਰੀਮੈਂਟ ਇਹਨਾਂ ਨੇ ਕੰਪਨੀ ਦੇ ਨਾਲ ਕੀਤਾ ਵਾ, ਮਹੱਲੇ ਵਾਲਿਆਂ ਨੇ ਥੋੜੀ ਕੀਤਾ ਵਾ।
ਮਹੱਲੇ ਵਾਲੇ ਨੇ ਤਾਂ ਕੋਈ ਐਗਰੀਮੈਂਟ ਨਹੀਂ ਕੀਤਾ, ਮਹੱਲੇ ਵਾਲਿਆਂ ਨੂੰ ਇਸ ਗੱਲ ਤੋਂ ਪਰੇਸ਼ਾਨੀ ਆ ਰਹੀ ਆ। ਦੇਖੋ
ਉਧਰ ਜਦੋਂ ਇਸ ਟਾਵਰ ਬਾਰੇ ਘਰ ਦੇ ਮਾਲਿਕ ਅੰਮ੍ਰਿਤ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਭਾਈ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅੰਮ੍ਰਿਤ ਆ ਯਾਰ।
ਕਿਹੜੀ ਜਗ੍ਹਾ ਦਾ ਮਾਮਲਾ ਇਹ?
ਇਹ ਸ਼ਿਮਲਾਪੁਰੀ ਹਰਕ੍ਰਿਸ਼ਨ ਨਗਰ ਹੈ।
ਕੀ ਹੈ ਕੀ ਹੈ, ਕਿਉਂ ਇਕੱਠੇ ਹੋਏ ਤੁਹਾਡੇ ਘਰ ਦੇ ਬਾਹਰ ਲੋਕ?
ਇਹ ਬੂਸਟਰ ਲਵਾਇਆ ਵੀਰੇ ਯਾਰ ਉਹਦਾ ਏਅਰਟੈਲ ਦਾ ਇਹਨਾਂ ਨੂੰ ਆਪੱਤੀ ਆ ਵੀ ਕਹਿੰਦੇ ਬੂਸਟਰ ਲੱਗਣ ਨਹੀਂ ਦੇਣਾ, ਵੀ ਤੁਹਾਨੂੰ ਪੈਸੇ ਆਉਣਗੇ।
ਜੀ।
ਨਹੀਂ, ਕਈ ਇਲਾਕਿਆਂ ਨੂੰ ਅਸੀਂ ਜਿਹੜੇ ਹੁਣ
ਉਹ ਕਹਿੰਦੇ ਸਾਡੇ ਘਰਾਂ ਦੇ ਵਿੱਚ ਕਰੰਟ ਆ
ਵੀਰੇ ਟਾਵਰ ਚੱਲਦਾ ਨਹੀਂ ਪਿਆ, ਕਰੰਟ ਕਿਵੇਂ ਆ ਜਾਊਗਾ? ਜੇ ਮੇਰੇ ਘਰੇ ਪੱਖਾ ਸ਼ਾਰਟ ਆ ਤਾਂ ਕਰੰਟ ਆਊਗਾ।
ਚੱਲਦੀਆਂ ਨੇ, ਹੁਣ ਵੀ ਚਲਾ ਕੇ ਦੇਖ ਲਓ, ਚੱਲਣਗੀਆਂ।
ਹਾਂਜੀ,
ਉਹੀ ਦੋ ਹੋਣਗੀਆਂ ਜਿਹੜੀ ਬਲਿੰਕ ਕਰਦੀਆਂ ਨੇ।
ਇਹ ਕਹਿੰਦੇ ਸਾਰੇ ਘਰਾਂ ਦੇ ਵਿੱਚ ਕਰੰਟ ਆ ਰਿਹਾ, ਲੋਕ ਕਹਿ ਰਹੇ ਨੇ।
ਹਾਂਜੀ।
ਕੀ ਲੱਗਦਾ ਕਿ ਇਹ ਮਹੱਲੇ ਦੀ ਸਹਿਮਤੀ ਤੋਂ ਬਿਨਾਂ ਟਾਵਰ ਲੱਗਿਆ ਹੋਇਆ ਜੀ?
ਵੀਰੇ ਮਹੱਲੇ ਦੀ ਸਹਿਮਤੀ ਤੋਂ ਬਿਨਾਂ ਨਹੀਂ ਟਾਵਰ, ਇਹ ਟਾਵਰ ਮਨਜ਼ੂਰੀ ਵਾਲਾ ਹੈ ਹੀ ਨਹੀਂ ਹੈਗਾ। ਇਹ ਕਿਹੜਾ ਦੂਜਾ ਟਾਵਰ ਆ? ਇਹ ਬੂਸਟਰ ਆ ਯਾਰ, ਸਿਰਫ ਡਾਟਾ ਟਰਾਂਸਫਰ ਕਰਨ ਵਾਲਾ ਟਾਵਰ ਆ, ਜਿਸ ਹਿਸਾਬ ਨਾਲ ਆਪਾਂ ਨੂੰ ਕੰਪਨੀ ਵਾਲਿਆਂ ਨੇ ਦੱਸਿਆ ਵਾ।
ਭਾਜੀ ਇੱਕ ਚੀਜ਼ ਹੋਰ ਆ, ਤੁਹਾਡੇ ਮਹੱਲੇ ਵਾਲੇ ਤੁਹਾਡੇ ਹੀ ਭੈਣ ਭਰਾ ਨੇ, ਕਿਸੇ ਦਾ ਤੁਸੀਂ ਮਹੱਲੇ 'ਚ ਰਹਿੰਦੇ ਹੋ, ਸਾਰਾ ਇਹਨਾਂ ਦੇ ਨਾਲ ਹੀ ਵਰਤਣਾ ਹੁੰਦਾ। ਅਗਰ ਉਹਨਾਂ ਨੂੰ ਕੋਈ ਆਪੱਤੀ ਹੈ ਤਾਂ ਇਹਨੂੰ ਹਟਾਉਣ 'ਚ।
ਵੀਰੇ ਯਾਰ ਆਪੱਤੀ ਵਾਲਾ ਤਾਂ ਆਪੱਤੀ ਦਾ ਵੀਰੇ ਹਰੇਕ ਬੰਦੇ ਨੂੰ ਹਰੇਕ ਕੰਮ ਤੋਂ ਹੀ ਹੁੰਦੀ ਹੈ। ਕੌਣ ਜਰਦਾ ਹੁੰਦਾ ਕਿਸੇ ਨੂੰ ਰੋਟੀ ਖਾਂਦਾ ਦੇਖ ਕੇ? ਦੱਸ ਦੇ ਮੈਨੂੰ, ਤੂੰ ਆਪ ਦੱਸ ਦੇ ਮੈਨੂੰ, ਇਹ ਦੱਸ ਦੇ ਵੀ ਆਪਣਾ ਡੱਬ ਆ ਕਿਹੜੀ ਆ, ਪੌਣੇ ਸੱਤ ਚੌਂਕੀ ਆ ਨਾ, ਉਹਦੇ ਨਾਲ ਟਾਵਰ ਲੱਗਿਆ ਹੋਇਆ, ਠੀਕ ਹੈ। ਗਿੱਲ ਚੌਂਕ ਚਲੇ ਜਾਓ, ਆਪਣੀ ਉਹ ਆ, ਕੀ ਨਾਮ ਆ ਥਾਣਾ, ਉੱਥੇ ਵੀ ਲੱਗਿਆ ਹੋਇਆ।
ਪਰ ਫਿਰ ਵੀ ਭਾਜੀ ਸਹਿਮਤੀ ਨਾਲ ਲੱਗਦਾ ਆਪਣੇ
ਵੀਰੇ ਸਹਿਮਤੀ ਦੀ ਗੱਲ ਨਹੀਂ, ਸਹਿਮਤੀ ਦੀ ਗੱਲ ਨਹੀਂ ਹੈਗੀ, ਸਹਿਮਤੀ ਦੀ ਗੱਲ ਨਾ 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 ਪ੍ਰਿੰਸ ਵੀਰੇ ਨਵਾਂ ਲੱਗਿਆ, ਪ੍ਰਿੰਸ ਵੀਰੇ ਨਵਾਂ।
ਥੋੜੀ ਆਪਣੇ ਇਹ ਨਹੀਂ ਗੱਲ ਆਪਾਂ ਕਹਿ ਸਕਦੇ ਵੀ ਉੱਥੇ ਲੱਗੇ ਤਾਂ ਕੋਈ ਦਲੀਲ ਹੀ ਨਾ ਹੋਈ।
ਹੁਣ ਮੈਂ ਤਾਂ ਤੈਨੂੰ- ਮੈਂ ਤਾਂ ਦੇਖ
ਭਾਜੀ
ਉੱਥੇ ਲੱਗਿਆ, ਉੱਥੇ ਖਬਰ
ਮੈਂ ਤਾਂ ਦੇਖ
ਤੁਹਾਡੇ ਤੁਹਾਡੇ ਮਹੱਲੇ ਦੇ ਬੰਦੇ ਆ ਪਰੇਸ਼ਾਨ ਆ, ਕੀ ਲੱਗਦਾ ਜੇ ਅਗਰ ਇਹਨਾਂ ਨੂੰ ਕੋਈ ਇਤਰਾਜ਼ ਆ ਇਹਨਾਂ ਦੇ ਨਾਲ
ਦਿੱਕਤ ਆ ਸਾਰਿਆਂ ਨੂੰ, ਆਪਾਂ ਗੱਲ ਕਰੀਏ।
ਨਹੀਂ ਨਹੀਂ, ਮੈਂ ਤਾਂ ਵੀਰੇ ਦਿਖਾ ਦੇ ਲਿਖ ਕੇ ਆਪਾਂ ਲੈਟਰ ਦਿੱਤੀ ਹੋਈ ਆ ਬੰਦਿਆਂ ਨੂੰ ਵੀ ਹਾਂ ਵੀ ਭਾਜੀ ਮੈਂ ਮੈਂ ਉਹਨਾਂ ਤੋਂ ਪੈਸੇ ਲਏ ਐਡਵਾਂਸ, ਠੀਕ ਆ। ਮੇਰਾ ਹੈਗਾ ਉਹਨਾਂ ਦਾ ਕੰਟਰੈਕਟ, ਮੇਰਾ ਜਦੋਂ ਕੰਟਰੈਕਟ ਖਤਮ ਹੋਊਗਾ ਮੈਂ ਉਹ ਅਗਲਾ ਮੈਂ ਕਹਿੰਦਾ ਮੈਂ ਟਾਵਰ ਲਾ ਲਓ, ਅਗਲਾ ਕਹਿੰਦਾ ਪੈਸੇ ਦੇ ਦਿਓ। ਵੀਰੇ ਤਿੰਨ ਕੁ ਸਾਲ ਦਾ ਕੰਟਰੈਕਟ ਆ।
ਤੇ ਉਦੋਂ ਤੱਕ ਜਿਹੜਾ ਲੋਕੀ ਮੁਸ਼ਕਲ।
ਵੀਰੇ ਮੈਂ ਉਹਨਾਂ ਟਾਵਰ ਚੱਲਣਾ ਹੀ ਨਹੀਂ ਉਹਨਾਂ ਟਾਈਮ। ਮੈਂ ਅਗਲਿਆਂ ਨੂੰ ਪਹਿਲਾਂ ਕਹਿਤਾ, ਉਹ ਕਹਿੰਦਾ ਭਾਜੀ ਅਸੀਂ ਐਂ ਕਰਕੇ ਟਾਈਮ ਟਪਾਵਾਂਗੇ ਤੁਹਾਡਾ, ਠੀਕ ਹੈ। ਉਹ ਕੰਪਨੀ ਵਾਲੇ ਹਰੇਕ ਬੰਦੇ ਦਾ ਰੂਲ ਹੈ, ਕਹਿੰਦਾ ਵੀਰੇ ਸਾਡਾ ਤਾਂ ਕਹਿੰਦਾ ਅਸੀਂ ਵੀ ਅਗਾਂਹ ਜਵਾਬਦੇਹ ਆ, ਠੀਕ ਹੈ। ਕਹਿੰਦਾ ਅਸੀਂ ਵੀਰੇ ਉਹਨਾਂ ਟਾਈਮ ਕਹਿੰਦਾ ਵੀਰੇ ਉਹ ਕਰਾਂਗੇ।
ਇਸ ਤੋਂ ਦੁਬਾਰਾ ਕੋਈ ਨਵਾਂ ਟਾਵਰ ਲਾ ਕੇ
ਇਹ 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 ਚੀਜ਼ ਨਾਲ ਤਾਂ ਕੋਈ ਛੇੜਛਾੜ ਨਹੀਂ।
ਇੱਥੇ ਮੁਹੱਲਾ ਨਿਵਾਸੀ ਚ ਇੱਕ ਵਿਅਕਤੀ ਕਹਿ ਰਿਹਾ ਵਾ ਕਿ ਮੇਰੇ ਹਾਰਟ ਦੇ ਵਿੱਚ ਜਿਹੜੇ ਸਟੰਟ ਪਏ ਆ, ਉਹਦੇ ਕਰਕੇ ਮੈਨੂੰ ਦਿੱਕਤ ਹੋ ਰਹੀ ਹੈ ਜੀ।
ਹਾਰਟ 'ਚ ਸਟੰਟ ਪਏ ਮਤਲਬ?
ਸਟੰਟ ਪਏ ਆ ਜੀ, ਉਹ ਕਹਿੰਦੇ ਮੈਨੂੰ ਦਿੱਕਤ ਹੋ ਰਹੀ ਹੈ, ਕਿਤੇ ਨਾ ਕਿਤੇ ਮੈਨੂੰ ਪ੍ਰੋਬਲਮ ਹੋ ਰਹੀ ਹੈ ਜੀ।
ਤੇ ਵੀਰੇ ਹਾਰਟ 'ਚ ਸਟੰਟ ਐ ਤਾਂ ਹੁਣ ਐ ਤਾਂ ਮੈਂ ਵੀ ਸ਼ੂਗਰ ਦਾ ਮਰੀਜ਼ ਐ, ਇਹ ਵੀ ਮੇਰੇ ਤਾਂ ਮੈਂ ਕਹਾਂ ਟਾਵਰ ਨਾਲ ਹੋ ਗਿਆ। ਮੈਨੂੰ ਇਹ ਦੱਸ ਦਿਓ ਵੀ ਜੇ ਮੈਨੂੰ ਸਾਨੂੰ ਸ਼ੂਗਰ ਹੋ ਗਈ ਤਾਂ ਮੈਂ ਕਹਾਂ ਟਾਵਰ ਨਾਲ ਹੋ ਗਈ। ਇਹ ਤਾਂ ਹੁਣ ਲੋਕਾਂ ਦੀ ਕਹਿ ਕਹਾ ਯਾਰ, ਨਹਿਰ ਤੇ ਨਹਿਰ ਤੋਂ ਮੇਰੀ ਗੱਲ ਸੁਣੋ, ਨਹਿਰ ਆ, ਠੀਕ ਆ, ਆਵਾਜਾਈ ਵਾਲਾ ਕੰਮ ਆ, ਠੀਕ ਆ, ਉਹ ਤਾਂ ਪੰਜ ਮਿੰਟ 'ਚ ਐਕਸੀਡੈਂਟ ਹੋ ਤੇ ਅਗਲਾ ਟਾਵਰ ਨਾ ਹੋ ਗਿਆ ਯਾਰ।
ਫਿਰ ਵੀ ਹੁਣ ਮਹੱਲੇ
ਕਿਸੇ ਕਿਸੇ ਮਰੀਜ਼ ਦਾ ਥੋੜੀ ਇੱਕ ਟਾਵਰ ਕੋਈ ਹੱਲ ਕਰਦਾ।
ਬੰਦ ਰਹੇਗਾ ਜਾਂ ਕਿੱਦਾਂ?
ਵੀਰੇ ਟਾਵਰ ਤਾਂ ਬੰਦ ਆ, ਮੈਂ ਤੁਹਾਨੂੰ ਪਹਿਲਾਂ ਕਹੀ ਜਾਂਦਾ ਟਾਵਰ ਬੰਦ ਆ, ਠੀਕ ਹੈ।
ਉਹ ਕਹਿੰਦੇ ਚੱਲਦਾ ਹੈ, ਕਰੰਟ ਆ ਰਿਹਾ।
ਭਾਜੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਵੇਰੇ ਵੀ ਮੇਰੀ ਗੱਲ ਹੋਈ ਹੈ ਵੀ ਟਾਵਰ ਅਗਲਾ ਕਹਿੰਦਾ ਭਾਜੀ ਟਾਵਰ ਹੀ ਪਰਸੋਂ ਲਵਾਇਆ ਵਾ- ਲਾਇਆ ਉਹਨਾਂ ਨੇ, ਠੀਕ ਹੈ। ਉਹ ਕਹਿੰਦਾ ਉਹ ਕਹਿੰਦਾ ਵੀ ਟਾਵਰ ਪਰਸੋਂ ਲੱਗਿਆ ਵਾ। ਉਹ ਕਹਿੰਦਾ ਵੀਰੇ ਅਸੀਂ ਇੱਕ ਵਾਰੀ ਬੈਕ ਬੰਦ ਆ ਵੀਰੇ, ਬੰਦ ਆ।
ਚੱਲਦਾ ਟਾਵਰ, ਉਹ ਕਹਿੰਦੇ ਰਾਤ ਨੂੰ
ਕੱਲ ਦਸ ਪੰਦਰਾਂ ਮਿੰਟ ਲਈ ਚਲਾਇਆ ਵਾ ਉਹਨਾਂ ਨੇ ਆਪਦਾ ਬੈਕ ਹੈਡ ਤੇ, ਕਹਿੰਦੇ ਉਹ ਕਰਨਾ ਸੀ ਕੋਈ ਆਪਦਾ।
ਤੁਸੀਂ ਮਹੱਲੇ ਵਾਲੇ ਦੇ ਨਾਲ ਹੋ?
ਮੈਂ ਤਾਂ ਨਾਲ ਆ ਵੀਰੇ ਯਾਰ, ਮੈਂ ਤਾਂ ਪਹਿਲਾਂ ਤਾਂ ਕਹਿ ਕੇ ਟਾਈਮ ਬੰਦ ਕਰਾਉਣ ਵਾਲਾ ਵਾਂ ਵੀ ਮੈਂ ਦਿੱਤੀ ਹੋਈ ਐਪਲੀਕੇਸ਼ਨ ਯਾਰ। ਹੁਣ ਜੇ ਇਹਨਾਂ ਨੂੰ ਨਹੀਂ ਸਮਝ ਆਉਂਦੀ ਫਿਰ ਮੈਂ ਦੱਸ ਤੇ ਕੀ ਕਰ ਸਕਦਾ? ਆਪਣੀ ਪਿਛਲੀ ਗੱਲ, ਮੇਰੀ ਪਿਛਲੀ ਗੱਲ ਆ ਤੇ ਨਵੰਬਰ ਮਹੀਨੇ ਦੀ ਹੋਈ ਹੋਈ ਹੈ ਇਹਨਾਂ ਨਾਲ, ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ।
ਅੰਮ੍ਰਿਤ ਸਿੰਘ ਦਾ ਕਹਿਣਾ ਹੈ ਕਿ ਟਾਵਰ ਕੰਪਨੀ ਦੇ ਨਾਲ ਸਾਡਾ ਤਿੰਨ ਸਾਲ ਦਾ ਐਗਰੀਮੈਂਟ ਹੋ ਚੁੱਕਿਆ ਹੈ, ਜਿਸ ਦੇ ਅਸਾਂ ਪੈਸੇ ਵੀ ਲੈ ਲਏ ਨੇ। ਹੁਣ ਇਹ ਟਾਵਰ ਤਿੰਨ ਸਾਲ ਤੋਂ ਬਾਅਦ ਹੀ ਹਟਾਇਆ ਜਾ ਸਕਦਾ ਹੈ। Haqeeqat TV ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।